ਇਹ ਆ ਮੇਰਾ ਖਲਾਰਾ ਪਾਇਆ ਹੋਇਆ। ਹਜੇ ਮੈਂ ਅੱਜ ਚਾਦਰਾਂ ਵੀ ਚੇਂਜ ਕਰਨੀਆਂ ਨੇ, ਕਾਫੀ ਦਿਨ ਹੋ ਗਏ। ਬਿਸਤਰੇ ਮੈਂ ਧਰਤੇ ਚੱਕ ਕੇ ਸਾਰੇ ਇੱਥੇ। ਇਹ ਸਰਦੀਆਂ ਵਾਲੇ ਕੱਪੜੇ ਕੱਢੇ ਸੀ ਜਿਹੜੇ, ਮਤਲਬ ਇਹ 'ਚ ਗਰਮੀਆਂ ਵਾਲੇ ਵੀ ਨੇ, ਸਰਦੀਆਂ ਵਾਲੇ ਨੇ। ਤੇ ਇੱਕ ਇਹ ਆ ਤੇ ਇੱਕ ਇੱਥੇ ਪਤਾ ਨਹੀਂ ਹੋਰ ਕਿੱਥੇ ਗਠੜੀ ਜਿਹੀ ਬੰਨ੍ਹੀ ਪਈ ਸੀ, ਸ਼ਾਇਦ ਬਿਸਤਰਿਆਂ ਥੱਲੇ ਆ ਗਈ ਆ, ਜੋ ਕਿ ਮੈਂ ਕਿਸੇ ਨੂੰ ਦੇਣੇ ਨੇ। ਆਹ ਅਲਮਾਰੀ ਥੱਲੋਂ ਕੂੜਾ ਨਿਕਲਿਆ, ਜਦ ਕਿ ਆਪਾਂ ਡੇਲੀ ਝਾੜੂ ਲਾਉਂਦੇ ਹਾਂ, ਫਿਰ ਵੀ ਦੇਖੋ ਚੂਹੇ ਨੇ ਕਿੰਨਾ ਗੰਦ ਪਾਇਆ। ਅਟੈਚੀ ਪਿਆ ਸੀ, ਚੂਹੇ ਨੇ ਖਾ ਲਿਆ। ਸਲਾਈਡ ਪਈ ਸੀ ਉਹ ਅਲਮਾਰੀ ਦੇ ਉੱਪਰ, ਠੀਕ ਆ। ਇੱਥੋਂ ਮੰਜਾ ਚੱਕਿਆ, ਚੱਕ ਕੇ ਮੈਂ ਇੱਥੇ ਡਾਹਿਆ, ਮੰਜਾ ਇੱਥੋਂ ਤੱਕ ਆ ਗਿਆ, ਬਹੁਤ ਸੋਹਣੀ ਸੈਟਿੰਗ ਆ ਗਈ ਮੰਜੇ ਦੀ। ਪਰ ਜੇ ਮੰਜਾ ਇੱਥੇ ਡਾਹੁੰਦੀ ਆ, ਫਿਰ ਇੱਕ ਅਲਮਾਰੀ, ਆਹੀ ਅਲਮਾਰੀ ਇੱਥੇ ਆਉਣੀ ਆ, ਠੀਕ ਆ। ਉੱਥੋਂ ਅਲਮਾਰੀ ਘੜੀਸ ਕੇ ਮੈਂ ਇੱਥੇ ਰੱਖਤੀ ਆ। ਹੁਣ ਉਹ ਗਰੀਬ ਉੱਥੇ ਖੂੰਜੇ ਲਾਤਾ, ਆਪਾਂ ਮੰਜਾ ਖੜ੍ਹਾ ਕਰਤਾ, ਕਿਉਂਕਿ ਇੱਥੇ ਰੱਖਣੀ ਆ ਦੂਜੀ ਅਲਮਾਰੀ। ਅਲਮਾਰੀ ਆਉਣੇ ਵਾਲੀ। ਮੈਂ ਹੁਣੇ ਸ਼ੋਰੂਮ 'ਤੇ ਗਈ ਸੀ, ਜਿੱਥੇ ਕਾਕਾ ਸ਼ੋਰੂਮ 'ਤੇ ਲੱਗਿਆ, ਤੇ ਮੈਂ ਜਾ ਕੇ ਅਲਮਾਰੀ ਦੇਖ ਕੇ ਆਈ ਹਾਂ। ਮੈਂ ਲੈਣ ਲੱਗੀ ਹਾਂ ਅਲਮਾਰੀ ਕਿਸ਼ਤਾਂ ਦੇ ਉੱਤੇ, ਮਤਲਬ ਕਿਸ਼ਤਾਂ 'ਤੇ ਅਲਮਾਰੀ ਚੱਕੀ ਆ ਮੈਂ, ਨਿਊ ਅਲਮਾਰੀ, ਬਸ ਥੋੜ੍ਹੇ ਚਿਰ ਤੱਕ ਆਉਣ ਵਾਲੀ ਆ। ਜਿਹੜੇ ਸ਼ੋਰੂਮ 'ਤੇ ਕਾਕਾ ਲੱਗਿਆ, ਉੱਥੇ ਘਰੇਲੂ ਹਰ ਇੱਕ ਚੀਜ਼ ਮਿਲਦੀ, ਹਰ ਇੱਕ ਸਮਾਨ ਮਿਲਦਾ, ਕਿਉਂਕਿ ਕਾਕਾ ਉੱਥੇ ਬਜਾਜ ਵਾਲਿਆਂ ਨੇ ਲੋਨ ਕਰਤਾ ਹੈ ਸ਼ੋਰੂਮ ਦੇ ਉੱਤੇ। ਜਿਹੜੇ ਆਪਾਂ ਬਜਾਜ ਦਾ ਜੋ ਸਮਾਨ ਸਮੂਨ ਲੈਂਦੇ ਨਾ, ਜਿਹੜੇ ਬਜਾਜ ਵਾਲਿਆਂ ਨੇ ਕਾਰਡ ਹੁੰਦੇ ਨੇ, ਕਾਕਾ ਕਾਰਡ ਵਗੈਰਾ ਬਣਾਉਂਦਾ ਉੱਥੇ ਸ਼ੋਰੂਮ 'ਤੇ। ਤੇ ਉਹਨਾਂ ਦੇ ਤਿੰਨ ਸ਼ੋਰੂਮ ਨੇ, ਤਿੰਨਾਂ ਸ਼ੋਰੂਮਾਂ ਦੇ ਉੱਤੇ ਵਧੀਆ, ਬਹੁਤ ਵਧੀਆ ਸਮਾਨ ਆਉਂਦਾ, ਹਰ ਇੱਕ ਘਰ ਦੀ ਘਰੇਲੂ ਚੀਜ਼ ਹੁੰਦੀ ਆ। ਤੇ ਮੈਂ ਸਵੇਰੇ ਸਵੇਰੇ ਪਹਿਲਾਂ ਗਈ, ਜਾ ਕੇ ਉੱਥੇ ਅਲਮਾਰੀ ਦੇਖ ਕੇ ਆਈ, ਤੇ ਹੁਣ ਉਹ ਨਿਊ ਵਾਲੀ ਅਲਮਾਰੀ ਇੱਥੇ ਰੱਖੂੰਗੀ। ਪਤਾ ਕੀ ਆ, ਕੱਪੜਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ। ਤੇ ਹੁਣ ਸਾਡੀਆਂ ਅਲਮਾਰੀਆਂ ਵੰਡੀਆਂ ਨੇ, ਜਿੱਦਾਂ ਕਿ ਆਹ ਅਲਮਾਰੀ ਆ ਜੋਤ ਦੀ, ਆਹ ਦੇਖੋ ਸਾਰੀ ਉਹ ਵਿੱਚ ਚਾਦਰਾਂ ਚੂਦਰਾਂ ਵਿੱਚ ਵਾੜੀਆਂ ਹੋਈਆਂ ਬੈੱਡਾਂ ਦੀ। ਆਹ ਸਾਰੇ ਵਿਚਾਰੇ ਮੇਰੇ ਜੋਧ ਪੁੱਤ ਦੇ ਕੱਪੜੇ ਨੇ, ਜਦ ਕਿ ਡੱਬਿਆਂ ਦੇ ਵਿੱਚ ਪਾ ਪਾ ਕੇ ਕੱਪੜੇ ਵੀ ਅਸੀਂ ਭਰੇ ਪਏ ਨੇ, ਠੀਕ ਆ। ਇਹ ਜੋਤ ਦੀ ਅਲਮਾਰੀ ਆ, ਇਹ ਮੇਰੀ ਇਕੱਲੀ ਦੀ ਅਲਮਾਰੀ ਆ। ਆਹ ਸਾਡੇ ਗਿਫਟ ਗੁਫਟ ਪਏ ਨੇ। ਇਹ ਸਾਹ ਨਹੀਂ ਆਉਂਦਾ, ਦੇਖੋ ਮੇਰੇ ਪਰਸ ਤੱਕ ਦੇਖੋ ਕਿੱਥੇ, ਮਤਲਬ ਸਾਹ ਨਹੀਂ ਆਉਂਦਾ ਅਲਮਾਰੀ ਨੂੰ। ਇੱਕ ਕੱਪੜਾ ਲੱਭਣਾ ਹੁੰਦਾ, ਸਾਰੀ ਅਲਮਾਰੀ ਸਾਨੂੰ ਪੱਟਣੀ ਪੈਂਦੀ ਹੈ। ਹੁਣ ਮੈਂ ਇਹ ਅਲਮਾਰੀ ਦਊਂਗੀ ਜੋਤ ਨੂੰ, ਇੱਧਰ ਰੱਖੂੰਗੀ ਜੋਤ ਦੇ ਕੱਪੜੇ। ਕਾਕੇ ਦੇ ਕੱਪੜੇ ਵੀ ਥੋੜ੍ਹੇ ਬਹੁਤੇ ਆ ਜਾਣੇ ਨੇ, ਕਾਕੇ ਨਾਲੋਂ ਜ਼ਿਆਦਾ ਕੱਪੜੇ ਜੋਤ ਦੇ ਹੁੰਦੇ ਨੇ। ਤੇ ਆਹ ਅਲਮਾਰੀ ਦੇ ਦੇਣੀ ਮੈਂ ਕਾਕੇ ਨੂੰ। ਇਹਦੇ ਵਿੱਚ ਇੱਕ ਲੋਕਰ ਵੀ ਲੱਗਿਆ ਵੀ ਐਸੀ ਥਾਂ 'ਤੇ ਆ, ਜੋ ਕਿ ਮੈਂ ਪਹਿਲਾਂ ਲਵਾਇਆ ਸੀ ਆਪ ਤੋਂ ਕਹਿ ਕੇ, ਠੀਕ ਆ। ਆਹ ਦਰਾਜ਼ ਤਾਂ ਖਾਲੀ ਆ, ਵੈਸੇ ਹੀ ਖਾਲੀ ਪਿਆ ਹੁੰਦਾ। ਇਹਦੇ 'ਚ ਤਾਂ ਮਾੜਾ ਮੋਟਾ ਹੀ ਸਮਾਨ ਹੋਣਾ, ਘਰੇਲੂ ਘਰੂਲੂ ਸਮਾਨ ਆ ਇਹ, ਚੀਜ਼ਾਂ ਚੂਜ਼ਾਂ, ਜੋਤ ਦੀਆਂ ਗੁੱਡੀਆਂ ਗੱਡੀਆਂ, ਮੈਕ, ਕੰਘੇ ਕੁੰਘੇ ਰੱਖੇ ਹੋਏ ਨੇ। ਤੇ ਆਹ ਦਰਾਜ਼ ਦੇ ਵਿੱਚ ਆ ਕਾਪੀਆਂ, ਕਿਤਾਬਾਂ, ਪਿਲਸਣਾਂ। ਆਹ ਮੇਰੀ ਕੁੜੀ ਦੇ ਹਾਲ ਦੇਖੋ, ਨੇਲ ਪੋਲਿਸ਼ ਲਾ ਕੇ ਕੀ ਕੀਤਾ। ਇਹਦੇ 'ਚ ਪਿਲਸਣਾਂ, ਕਾਪੀਆਂ, ਕਿਤਾਬਾਂ ਨਾਲ ਦਰਾਜ਼ ਭਰਿਆ। ਇਹਦੇ 'ਚ ਨੇ ਯਾਦਵਿੰਦਰ ਦੀਆਂ ਕਾਪੀਆਂ, ਕਿਤਾਬਾਂ। ਮੈਂ ਥੋੜ੍ਹੇ ਚਿਰ ਬਾਅਦ ਕੱਢਦੀ ਹਾਂ, ਧੁੱਪ ਧੱਪ ਲਵਾ ਦੇਣੀ ਆ। ਨਹੀਂ, ਵੈਸੇ ਹੀ ਆ, ਮੈਨੂੰ ਲੱਗਿਆ ਜਿਵੇਂ ਘੱਟਾ ਪਿਆ ਹੁੰਦਾ ਨਾ, ਵੈਸੇ ਹੀ ਆ, ਘੱਟਾ ਨਹੀਂ ਗਾ।
ਤੇ ਕਾਕੇ ਦੇ ਕੱਪੜੇ ਬਹੁਤ ਘੱਟ ਨੇ ਸਾਡੇ ਕੋਲੇ, ਹੱਦ ਤੋਂ ਜ਼ਿਆਦਾ। ਕਾਕੇ ਦੇ ਕੱਪੜੇ ਕਿੱਥੇ ਹੁੰਦੇ ਨੇ? ਕਾਕੇ ਦੇ ਬਾਊ ਦੇ ਘਰੇ। ਉਹ ਰਹਿੰਦਾ ਬਾਊ ਕੇ ਘਰੇ, ਕਿਉਂਕਿ ਜਿਹੜਾ ਬਾਊ ਦਾ ਮੁੰਡਾ ਉਹਦੀ ਹੀ ਅਲਮਾਰੀ ਨੂੰ ਸਾਹ ਨਹੀਂ ਆਉਂਦਾ। ਕਾਕਾ ਕੀ ਕਰਦਾ, ਬਾਊ ਦੇ ਘਰੇ ਰਹਿੰਦਾ ਜ਼ਿਆਦਾ। ਤੇ ਇਹਦੇ ਹੱਦ ਤੋਂ ਜ਼ਿਆਦਾ ਕੱਪੜੇ ਉੱਧਰ ਨੇ, ਕਾਕੇ ਦੇ ਕੱਪੜੇ ਬਹੁਤ ਜ਼ਿਆਦਾ ਥੋੜ੍ਹੇ ਨੇ, ਜੋ ਕਿ ਉੱਧਰ ਜਿਹੜੀ ਅਲਮਾਰੀ ਪਈ ਹੈ ਲੱਕੜ ਦੀ, ਉਸ ਅਲਮਾਰੀ 'ਚ ਹੁੰਦੇ ਨੇ। ਹੁਣ ਉੱਧਰੋਂ ਕੱਢ ਕੇ ਇੱਧਰ ਰੱਖੂੰਗੀ ਤੇ ਉਸ ਅਲਮਾਰੀ ਤੇ ਲੱਕੜ ਦੀ 'ਚ ਮੈਂ ਕੁਛ ਰਸੋਈ ਦਾ ਸਮਾਨ ਰੱਖੂੰਗੀ। ਕੁਛ ਸਮਾਨ ਇਹ ਤੇ ਮੰਜੇ ਥੱਲੇ ਪਿਆ ਹੁੰਦਾ ਸੀ, ਜੋ ਕਿ ਕੱਲ੍ਹ ਮੈਂ ਉੱਧਰ ਬਾਬੇ ਵਾਲੇ ਕਮਰੇ 'ਚ, ਉੱਧਰ ਮੰਦਰ 'ਚ ਰੱਖਿਆ। ਮੈਨੂੰ ਲੱਗਦਾ ਝੋਟਾ ਨਹੀਂ ਆਇਆ। ਨਹੀਂ, ਮਨੀ ਗਈ ਹੋਈ ਹੈ ਜੋਤ ਨੂੰ ਸਕੂਲੋਂ ਲੈਣ, ਜੋਤ ਦਾ ਛੁੱਟੀ ਦਾ ਵੀ ਟਾਈਮ ਹੋ ਗਿਆ। ਤੇ ਅੱਜ ਅਸੀਂ ਕੋਈ ਕੰਮ ਨਹੀਂ ਨਿਬੇੜਿਆ। ਅੱਗੇ ਅਸੀਂ ਜੋਤ ਦੇ ਆਉਂਦੇ ਨੂੰ ਨਹਾ ਧੋ ਕੇ ਸਾਰੇ ਘਰ ਦੇ ਕੰਮ ਕਰਕੇ, ਝਾੜੂ ਪੋਚੇ, ਰੋਟੀ ਪਾਣੀ ਕਰਕੇ ਵਿਹਲੇ ਹੋ ਜਾਂਦੇ ਸੀ। ਤੇ ਹੁਣ ਮਨੀ ਗਈ ਹੈ ਜੋਤ ਨੂੰ ਸਕੂਲ ਲੈਣ, ਮੈਂ ਥੋੜ੍ਹੇ ਬਹੁਤੇ ਕੰਮ ਕਰ ਲਵਾਂ, ਫਿਰ ਜੋਤ ਆ ਗਈ, ਫਿਰ ਤਾਂ ਕੋਈ ਕੰਮ ਨਹੀਂ ਹੋਣਾ। ਹਜੇ ਅੱਜ ਅਸੀਂ ਝਾੜੂ ਝੂੜੂ ਕੁਛ ਨਹੀਂ ਕੀਤਾ। ਇਹ ਸਾਡੇ ਨਿਆਣੇ ਨਿੱਕੇ, ਹਜੇ ਬਾਕੀ ਨਿਆਣੇ ਨਿੱਕੇ ਕੋਈ ਦਰਾਜ 'ਚ ਆ, ਕੋਈ ਕਿਤੇ ਆ, ਕੋਈ ਕਿਤੇ ਆ, ਥਾਂ ਥਾਂ ਰੁਲਦੇ ਪਏ ਨੇ। ਇਸ ਤਰੀਕੇ ਨਾਲ ਅਲਮਾਰੀਆਂ ਲੱਗੀਆਂ। ਸਲਾਈਡ ਮੈਂ ਫਿਰ ਉਸੇ ਦੇ ਉੱਤੇ ਧਰਤੀ, ਉੱਥੇ ਹੀ ਪੁਰਾਣੀ ਅਲਮਾਰੀ ਤੇ ਪਹਿਲਾਂ ਤਾਰਤੀ ਸੀ, ਹੁਣ ਧਰਤੀ ਆ। ਠੀਕ ਆ। ਕੁਛ ਕੁ ਕਾਕੇ ਦੇ ਕੱਪੜੇ ਰੱਖਤੇ ਨੇ, ਕੁਛ ਕੁ ਹਜੇ ਰੱਖਣੇ ਨੇ। ਜੋਤੇ ਦੇ ਕੱਪੜੇ ਇਹਨਾਂ 'ਚ ਪਾਤੇ ਵੀ ਪੂਰੇ ਉੱਪਰ ਤੱਕ ਪ੍ਰੋਪਰ ਭਰਤੇ ਨੇ। ਇਹਨਾਂ ਦੇ ਵਿੱਚ ਵੀ ਜੋਤੇ ਦੇ ਕੱਪੜੇ ਭਰੇ ਨੇ, ਕੁਛ ਜੋਤੇ ਦੇ ਕੱਪੜੇ ਉੱਪਰ ਪਏ ਨੇ, ਕੁਛ ਉਹਦੇ ਨੀਚੇ ਪਏ ਆ। ਤੇ ਚੰਗਾ, ਤੇਰਾ ਨਹੀਂ ਦਿਖਾਉਂਦੀ, ਚੱਲ। ਨਹੀਂ, ਮੈਂ ਤਾਂ ਉੱਧਰ ਪੁਰਾਣਾ ਦਿਖਾਇਆ, ਪੁਰਾਣੀ ਅਲਮਾਰੀ ਦਿਖਾਈ ਆ, ਨਹੀਂ ਦਿਖਾਈ। ਰੁਕ ਰੁਕ, ਚਾਬੀ ਕਾਹਤੋਂ ਕੱਢਦੀ ਹੁੰਨੀ ਆ? ਚੱਲ ਦਿਖਾ। ਤੂੰ ਮੈਨੂੰ ਚਾਬੀ ਦੇ ਦੇ ਭੈਣੇ, ਕਿਰਪਾ ਕਰਕੇ, ਤੂੰ ਚਾਬੀ ਖੋ ਦੇਣੀ ਆ।
ਆ ਗਈ ਹੈ।
ਮਨੀ ਨੇ ਰੱਖਿਆ ਤੇਰਾ ਸਮਾਨ। ਇੱਧਰ ਆਪਣੀਆਂ ਚਾਦਰਾਂ ਚੂਦਰਾਂ ਆ, ਮਨੀ ਦਾ ਸਮਾਨ ਪਿਆ, ਚੋਟੀਆਂ ਵਾਲੀ ਮਨੀ ਦਾ। ਇਹ ਚਲ ਮੈਂ ਪਹਿਲਾਂ ਵੀ ਦਿਖਾ ਦਿੱਤੀ ਸੀ ਕਿ ਅਲਮਾਰੀ ਇੱਧਰ ਦਾ ਸੈੱਟ ਆ, ਉਹ ਉਵੇਂ ਹੀ ਆ ਜਿਵੇਂ ਸੀਗੀ। ਮੈਂ ਪਹਿਲਾਂ ਵੀ ਦਿਖਾ ਦਿੱਤੀ ਸੀ। ਇਹ ਚਾਬੀ ਮੈਂ ਇੱਥੇ ਟੰਗਦਾ, ਕੁੜੀ ਮੇਰੀ ਨੇ ਚਾਬੀ ਇਹ ਖੋ ਦੇਣੀ ਆ। ਤੈਨੂੰ ਨਹੀਂ ਦਿਖਾ ਰਹੀ ਮੈਂ, ਉੱਪਰ ਵਾਲਾ ਖਾਨਾ ਦਿਖਾ ਰਹੀ ਹਾਂ। ਪਹਿਲਾਂ ਨਾ ਮੈਂ ਇਹਦੇ ਨਾਲ ਵੀਡੀਓ ਸ਼ੂਟ ਕਰਦੀ ਹੁੰਦੀ ਸੀ, ਦਿਖਾਉਂਦੀ ਹਾਂ ਤੁਹਾਨੂੰ। ਇਹਦੇ ਨਾਲ ਵੀਡੀਓ ਸ਼ੂਟ ਕਰਦੀ ਹੁੰਦੀ ਸੀ ਐਵੇਂ ਕਰਕੇ, ਹੈ ਨਾ। ਹੁਣ ਮੈਨੂੰ ਕਾਕੇ ਨੇ ਇਹ ਲਿਆ ਕੇ ਦਿੱਤਾ ਵੀਡੀਓ ਸ਼ੂਟ ਕਰਨ ਲਈ, ਹੋ ਗਏ 2-3 ਦਿਨ ਲਈ। ਕਾਕਾ ਹੁਣ ਇਹ ਵਾਲਾ ਲੈ ਕੇ ਮੈਨੂੰ ਕਹਿੰਦਾ ਇਹਦੇ ਨਾਲ ਵੀਡੀਓ ਸ਼ੂਟ ਕਰਿਆ ਕਰ। ਇਹਦੇ ਮੈਕ ਵੀ ਲੱਗਿਆ, ਮੈਕ ਉਹਦੇ ਤੇ ਵੀ ਲੱਗਿਆ ਹੋਇਆ, ਪਰ ਇਹਦੇ ਤੇ ਜ਼ਿਆਦਾ ਵਧੀਆ ਤੇ ਵੱਡਾ ਮੈਕ ਲੱਗਿਆ ਹੋਇਆ। ਆਹ ਲਾਈਟ ਲੱਗੀ ਹੋਈ ਆ ਸਾਹਮਣੇ ਆਹ ਵਾਲੀ। ਅਜੇ ਇਹਨਾਂ 'ਚ ਸੈੱਲ ਨਹੀਂ ਪਾਏ, ਸੈੱਲ ਸੁੱਲ ਪੈਣ ਵਾਲੇ ਨੇ। ਇਹਦੇ 'ਚ ਵੀ ਸੈੱਲ ਪੈਣੇ ਨੇ ਇੱਥੇ, ਆਹ ਮੈਕ 'ਚ ਵੀ ਇੱਥੇ ਸੈੱਲ ਪੈਣੇ ਨੇ।
ਆਹ ਮੇਰੀਆਂ ਦਵਾਈਆਂ ਦਵੂਈਆਂ, ਦਵਾਈਆਂ ਬਿਨਾਂ ਤਾਂ ਤੁਹਾਨੂੰ ਪਤਾ ਗੱਡੀ ਚੱਲਦੀ। ਮੇਰਾ ਚਸ਼ਮਾ, ਆਹ ਵੀ ਮੇਰੀ ਦਵਾਈ, ਆਹ ਇਹਦਾ ਡੱਬਾ ਏ। ਹਟ ਗਈਆਂ। ਦਿਖਾਉਣਾ ਨਹੀਂ ਤੇ? ਚੱਲ ਨਾ ਦਿਖਾ, ਕੋਈ ਗੱਲ ਨਹੀਂ। ਤੇ ਜੋਤ ਦੀ ਜਿਹੜੀ ਮੰਜੀ ਸੀਗੀ, ਕੁਛ ਦਿਨ ਪਹਿਲਾਂ ਮੈਂ ਛੋਟੀ ਜਿਹੀ ਮੰਜੀ ਲੈ ਕੇ ਆਈ ਸੀ ਜੋਤ ਲਈ ਖੇਡਣ ਵਾਸਤੇ, ਆ ਦੇਖੋ। ਤੇ ਜੋਤ ਦੀ ਮੰਜੀ ਇੱਥੇ ਰੱਖਤੀ, ਕਿਉਂਕਿ ਫਿਰ ਮੰਜਾ ਨਹੀਂ ਸੀ ਆਉਣਾ। ਨਮਾਰੀ ਤਾਂ ਇੱਥੋਂ ਤੱਕ ਤਾਂ ਨਮਾਰੀ ਹੁੰਦੀ ਆ ਵੀ ਨਮਾਰੀ ਡਬਲ ਆ, ਬਹੁਤ ਜ਼ਿਆਦਾ ਵੱਡੀ ਆ। ਉਹ ਵੀ ਨਮਾਰੀ ਵੱਡੀ ਆ, ਹਨਾ। ਉਹ ਅਲਮਾਰੀ ਇਹਦੇ ਨਾਲ ਉਨੀ ਵੀ ਵੱਡੀ ਹੋ ਗਈ, ਛੋਟੀ ਨਹੀਂ ਗੀ, ਮਤਲਬ ਲੰਬਾਈ 'ਚ ਆ, ਚੌੜਾਈ 'ਚ ਥੋੜ੍ਹੀ ਘੱਟ ਆ ਇਹਦੇ ਨਾਲੋਂ। ਇਹ ਜੇ ਚੌੜਾਈ 'ਚ ਬਹੁਤ ਜ਼ਿਆਦਾ, ਲੰਬਾਈ 'ਚ ਥੋੜ੍ਹੀ ਜਿਹੀ ਉਹਦੇ ਨਾਲੋਂ ਘੱਟ ਆ। ਇਹ ਅਲਮਾਰੀ ਚੌੜੀ ਬਹੁਤ ਜ਼ਿਆਦਾ ਹੈ। ਫਿਰ ਜੋਤ ਦੀ ਮੰਜੀ ਤੇ ਇੱਥੇ ਬਿਸਤਰੇ ਰੱਖਤੇ, ਹਜੇ ਇੱਧਰ ਦੀ ਸੈਟਿੰਗ ਕਰੂੰਗੀ, ਪ੍ਰੋਪਰ ਸੈਟਿੰਗ ਕਰਨੀ ਆ। ਉਹ ਕੱਪੜੇ ਜਿਹੜੇ ਦੇਣ ਵਾਲੇ ਨੇ ਕਿਸੇ ਨੂੰ ਦੇ ਦਾਂਗੇ। ਅੱਜ ਬਹੁਤ ਕੱਪੜੇ ਧੋਤੇ, ਬਸ ਇੱਕ ਦਿਨ ਸੋਫਾ ਧੋਣਾ, ਇੰਨਾ ਜ਼ਿਆਦਾ ਗੰਦਾ ਹੋਇਆ ਪਿਆ। ਦਾਗ ਦੇਖੋ ਕੱਡੇ ਕੱਡੇ ਡੱਬ ਚਮਕ ਰਹੇ ਨੇ, ਬੱਚੇ ਨੇ ਗੰਦ ਪਾਇਆ ਪਿਆ। ਜੋ ਚਾਹ ਪਈ ਆ ਗਰਮ ਉੱਪਰ ਡੁੱਲ ਜਾਣੀ, ਜੋ ਚੀਜ਼ ਖਾਣੀ ਕਰਨੀ ਸਭ ਉੱਤੇ ਰੱਖਣੀ। ਇਹ ਦੂਜੀ ਅਲਮਾਰੀ 'ਚ ਰੱਖ ਲੈ ਆਪਦੀ ਚਾਹ, ਪੁਰਾਣੀ ਅਲਮਾਰੀ 'ਚ ਰੱਖ ਆ। ਚੱਕ ਸਾਰਾ ਸਮਾਨ। ਆ ਤਾਂ ਸਹੀ ਮੇਰੇ ਨਾਲ। ਆ ਤਾਂ ਮੈਂ ਦੱਸਾਂ। ਆ ਇੱਧਰ। ਆ ਦੇਖ ਇੱਧਰ ਕਿੰਨਾ ਸਮਾਨ ਪਿਆ, ਕਿੰਨੀ ਜਗ੍ਹਾ ਪਈ ਏ। ਆ ਇੱਧਰ। ਆ ਦੇਖ ਇੱਧਰ। ਦੇਖੀਂ ਤਾਂ ਸਹੀ। ਇੱਕ ਤਾਂ ਇਹਨਾਂ ਦੇ ਨਖਰੇ ਨਹੀਂ ਮਾਣ ਆਉਂਦੇ। ਦੇਖ ਸਮਾਨ ਕਿੰਨਾ ਵਧੀਆ ਆ ਰਿਹਾ, ਸਾਰਾ ਪ੍ਰੋਪਰ ਸਮਾਨ ਆ ਰਿਹਾ ਤੇਰਾ। ਆਹ ਲੋਕਰ ਵੀ ਖਾਲੀ ਕਰਤਾ ਮੈਂ। ਆ ਦੇਖ, ਆਹ ਵਾਲਾ ਲੋਕਰ ਵੀ ਖਾਲੀ ਕਰਤਾ ਮੈਂ, ਸ਼ਾਇਦ ਚਾਬੀ ਲੱਗੀ ਹੋਈ ਆ। ਮੈਂ ਕਿਹਾ ਕਾਕਾ ਲੈ ਲੂਗਾ, ਚਾਹੇ ਜੋਤ ਲੈ ਲੂਗੀ ਇਹ ਵਾਲਾ ਲੋਕਰ, ਤੇ ਉਹ ਵਾਲੇ ਲੋਕਰ ਦੇ ਵਿੱਚ ਮੇਰਾ ਸਮਾਨ ਹਜੇ ਹੈਗਾ, ਉਹ 'ਚ ਮੈਂ ਰੱਖੂੰਗੀ ਸਮਾਨ, ਕਿਉਂਕਿ ਇਹਦੇ ਨਾਲ ਦਾ ਲੋਕਰ ਉਧਰ ਵਾਲੀ ਅਲਮਾਰੀ 'ਚ ਨੀਗਾ। ਫਿਰ ਉਸ ਤੋਂ ਬਾਅਦ ਲਾਈ ਮਸ਼ੀਨ, ਕੱਪੜੇ ਧੋਤੇ, ਕੱਪੜੇ ਕੁਪੜੇ ਧੋ ਕੇ ਗਏ ਆ ਸੱਚੀ ਅਸੀਂ ਥੱਕ, ਬਸ ਹੋ ਗਈ ਆ। ਕੱਪੜੇ ਧੋ ਕੇ ਫਿਰ ਲੱਗ ਗਈ ਠੰਡ ਲੱਗਣਾ, ਫਿਰ ਆਪਾਂ ਬਿਸਤਰੇ 'ਚ ਵੜ ਕੇ ਬੈਠ ਗਏ ਤੇ ਚਲੋ ਹੁਣ ਘਰ ਦੇ ਕੰਮ ਕੁੰਮ ਤਾਂ ਹੋਏ ਹੋਏ ਸੀਗੇ। ਬਹੁਤ ਸੱਚੀ ਅਲਮਾਰੀ ਬਣਾਉਣਾ ਬਹੁਤ ਜ਼ਿਆਦਾ ਔਖਾ ਹੋਇਆ ਸੀ, ਕੱਪੜਿਆਂ ਦਾ ਨਹੀਂ ਸੀ ਸਰਦਾ। ਜਿਹੜੀ ਉਧਰ ਲੱਕੜ ਦੀ ਅਲਮਾਰੀ ਜਿਹਦੇ 'ਚ ਕਾਕੇ ਦੇ ਕੱਪੜੇ ਹੁੰਦੇ ਸੀ, ਉਹ ਅਲਮਾਰੀ ਦੇ ਵਿੱਚ ਹੁਣ ਮੈਂ ਭਾਂਡੇ ਰੱਖੂੰਗੀ। ਮਤਲਬ ਰਸੋਈ ਦੇ ਵਿੱਚ ਵੀ, ਇਹ ਰਸੋਈ ਬਹੁਤ ਜ਼ਿਆਦਾ ਛੋਟੀ ਆ, ਭਾਂਡੇ ਹੱਦ ਤੋਂ ਜ਼ਿਆਦਾ ਭਾਂਡੇ ਨੇ, ਬਹੁਤ ਭਾਂਡੇ ਬੈੱਡਾਂ 'ਚ ਸਿੱਟੇ ਪਏ ਨੇ, ਜਿਹੜੇ ਵੀ ਕੱਢ ਕੇ ਹਰ ਵਾਰ ਜ਼ਿਆਦਾ ਵਰਤਣੇ ਹੁੰਦੇ ਨੇ, ਹਰ ਵਾਰ ਕੱਢ ਕੇ ਵਰਤਣੇ ਮੁਸ਼ਕਲ ਹੁੰਦੇ ਨੇ। ਤੇ ਹੁਣ ਮੈਂ ਉਧਰ ਅਲਮਾਰੀ 'ਚ ਰੱਖ ਲੂੰ, ਜਦੋਂ ਵਰਤਣੇ ਹੋਣਗੇ ਕੱਢ ਲਿਆ ਕਰਾਂਗੇ। ਬਹੁਤ ਜ਼ਿਆਦਾ ਭਾਂਡੇ ਬੈੱਡਾਂ 'ਚ ਸਿੱਟੇ ਨੇ। ਰਸੋਈ ਦੇ ਵਿੱਚ ਵੀ ਉੱਪਰ ਦੀ ਉੱਪਰ ਭਾਂਡਿਆਂ ਦਾ ਉਸੜ ਗੁੱਦੜ ਚਾੜ੍ਹਿਆ ਪਿਆ ਵੀ ਨਹੀਂ ਸਮਝ 'ਚ ਆਉਂਦੇ ਭਾਂਡੇ ਆਪਾਂ ਨੂੰ।